ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਣਗੀਆਂ ਸੁਪਨੇ ਬਰਾਬਰ ਗਲੀਆਂ ਇੱਕ ਦਿਨ ਹੋਣਗੀਆਂ, ਹੋਣਗੀਆਂ ਸੁਪਨੇ ਬਰਾਬਰ ਗਲੀਆਂ ਇੱਕ ਦਿਨ ਹੋਣਗੀਆਂ। ਇੱਕ ਪਲ ਪੰਛੀ ਚੋਗ ਚੁਗੇਂਦਾ, ਇੱਕ ਪਲ ਪੰਛੀ ਚੋਗ ਚੁਗੇਂਦਾ, ਇੱਕ ਪਲ ਪੱਟ ਗਲੇਲੇ ਇੱਕ ਦਿਨ ਹੋਣਗੀਆਂ, ਹੋਣਗੀਆਂ ਸੁਪਨੇ ਬਰਾਬਰ ਗਲੀਆਂ ਇੱਕ ਦਿਨ ਹੋਣਗੀਆਂ, ਹੋਣਗੀਆਂ ਸੁਪਨੇ ਬਰਾਬਰ ਗਲੀਆਂ ਇੱਕ ਦਿਨ ਹੋਣਗੀਆਂ। ਇੱਕ ਪਲ ਰਾਜਾ ਰਾਜ ਕਰੇਂਦਾ, ਇੱਕ ਪਲ ਪਾਰਾ ਰਾਜ ਕਰੇਂਦਾ, ਇੱਕ ਪਲ ਭੀਖ ਮੰਗੇਂਦਾ ਇੱਕ ਦਿਨ ਹੋਣਗੀਆਂ, ਹੋਣਗੀਆਂ ਸੁਪਨੇ ਬਰਾਬਰ ਗਲੀਆਂ ਇੱਕ ਦਿਨ ਹੋਣਗੀਆਂ, ਹੋਣਗੀਆਂ ਸੁਪਨੇ ਬਰਾਬਰ ਗਲੀਆਂ ਇੱਕ ਦਿਨ ਹੋਣਗੀਆਂ, ਹੋਣਗੀਆਂ ਸੁਪਨੇ ਬਰਾਬਰ ਗਲੀਆਂ ਇੱਕ ਦਿਨ ਹੋਣਗੀਆਂ।